ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਮੁਕਤਸਰ ਦੇ ਇੱਕ ਕਿਸਾਨ ਨਾਲ ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ ਉਹਨਾਂ ਦੀ ਹੀ ਜ਼ੁਬਾਨੀ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਵਿਰਖੜਾ, ਜ਼ਿਲ੍ਹਾ ਮੁਕਤਸਰ ਸਾਹਿਬ। ਅਸੀਂ ਮੱਕੀ ਦੀ ਖੇਤੀ ਕਰਦੇ ਹਾਂ ਜੀ। ਤਿੰਨ ਸਾਲ ਹੋ ਗਏ ਲਗਾਤਾਰ। ਸਾਡੇ ਕੋਲ ਵੀਹ ਕਿੱਲੇ ਮੱਕੀ ਹੁੰਦੀ ਹੈ ਜੀ। ਇਹ ਅੱਸੀ ਤੋਂ ਪਚਾਸੀ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਸੁੰਡੀ ਦੀ ਸਮੱਸਿਆ ਬਹੁਤ ਵੱਡੀ ਹੈ ਜੀ ਕਿਸਾਨ ਵਾਸਤੇ। ਇਹ ਤਾਂ ਬੂਟੇ ਨੂੰ ਖਾ ਜਾਂਦੀ ਹੈ, ਨਾ ਤਾਂ ਇਹਦਾ ਕੱਦ ਕਰਨ ਦਿੰਦੀ ਹੈ। ਬੂਟਾ ਵੱਡਾ ਹੋਊਗਾ ਫਿਰ ਹੀ ਛੱਲੀ ਲਊਗਾ ਜੀ। ਬੂਟੇ ਰੁਕ ਜਾਂਦੇ, ਮੋਰੀਆਂ ਹੋ ਜਾਂਦੀਆਂ ਜੀ, ਬੂਟਾ ਵਧਣੋਂ ਫੁੱਲਣੋਂ ਘੱਟ ਜਾਂਦਾ ਜੀ। ਅਸੀਂ ਕਦੇ ਕੋਈ ਦਵਾਈ, ਕਦੇ ਕੋਈ ਦਵਾਈ ਛਿੜਕਦੇ ਸੀ। ਜਦੋਂ ਦਾ ਸਾਨੂੰ ਡੈਲੀਗੇਟ ਬਾਰੇ ਗਿਆਨ ਹੋਇਆ, ਅਸੀਂ ਇੱਕ ਕਿੱਲੇ ਦੀ ਸੌ ਐਮ ਐਲ ਦਵਾਈ ਦੋ ਸੌ ਲੀਟਰ ਪਾਣੀ ਪਾ ਕੇ ਛਿੜਕਦੇ ਹਾਂ। ਉਹਦਾ ਬਹੁਤ ਵਧੀਆ ਰਿਜ਼ਲਟ ਹੈ ਜੀ। ਫਸਲ ਹਰੀ ਭਰੀ ਰਹਿੰਦੀ ਹੈ, ਛੱਲੀ ਦਾ ਬਹੁਤ ਵਧੀਆ ਸਾਈਜ਼, ਛੱਲੀ ਦਾਣਿਆਂ ਭਰਪੂਰ ਅਤੇ ਫਸਲ ਦਾ ਸਾਨੂੰ ਕਾਫੀ ਮੁਨਾਫਾ ਮਿਲਦਾ ਅਤੇ ਇਹਦੇ ਵਿੱਚ ਗਰੀਨਨੈਸ ਬਹੁਤ ਆਉਂਦੀ ਹੈ। ਇਹ ਤਾਂ ਇੱਕ ਹਿਸਾਬ ਦਾ ਕਹਿ ਸਕਦੇ ਹਾਂ ਜਿਵੇਂ ਇਮਿਊਨਿਟੀ ਬੂਸਟਰ ਨਾ ਜੀ, ਉਸ ਤਰ੍ਹਾਂ ਹੀ ਡੈਲੀਗੇਟ ਰਿਜ਼ਲਟ ਦਿੰਦੀ ਹੈ। ਇਹਦੇ ਨਾਲ ਕੋਈ ਤਾਕਤ ਵਾਲੀ ਦਵਾਈ ਦੀ ਵੀ ਲੋੜ ਨਹੀਂ ਪੈਂਦੀ। ਇਹ ਆਪ ਹੀ ਇੱਕ ਤਾਕਤ ਭਰਪੂਰ ਦਵਾਈ ਹੈ। ਛੱਲੀਆਂ ਦਾ ਪੂਰਾ ਸਾਈਜ਼, ਪੂਰੇ ਦਾਣੇ ਆ ਛੱਲੀਆਂ ਦੇ ਵਿੱਚ। ਤੁਸੀਂ ਸਾਡੀ ਮੱਕੀ ਦੇਖ ਸਕਦੇ ਆ, ਅੱਠ ਫੁੱਟ ਦੇ ਨੇੜ ਇਹਦਾ ਕੱਦ ਹੈ, ਹਰੀ ਭਰੀ, ਸੁੰਡੀ ਦਾ ਨਾ ਮਾਤਰ ਅਟੈਕ। ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ, ਤੁਸੀਂ ਡੈਲੀਗੇਟ ਛਿੜਕੋ। ਡੈਲੀਗੇਟ ਨਾਲ ਫਸਲ ਹਰੀ ਭਰੀ ਰਹਿੰਦੀ ਹੈ ਅਤੇ ਤੁਹਾਡੀ ਉਪਜ 'ਚ ਵਾਧਾ ਹੋਊਗਾ ਅਤੇ ਲੋਕਾਂ ਨੂੰ ਚਾਹੀਦਾ ਵੀ ਡੈਲੀਗੇਟ ਤੋਂ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ। ਸਾਨੂੰ ਜਦੋਂ ਦਾ ਡੈਲੀਗੇਟ ਦਾ ਪਤਾ ਲੱਗਿਆ, ਉਹਦਾ ਅਸੀਂ ਲਗਾਤਾਰ ਛਿੜਕਾਅ ਕਰੀ ਜਾਂਦੇ। ਐਤਕੀ ਅਸੀਂ ਡੈਲੀਗੇਟ ਦੇ ਦੋ ਛਿੜਕਾਅ ਕੀਤੇ ਹੈ। ਮੱਕੀ ਬਿਲਕੁਲ ਪੂਰੀ ਵਧੀਆ ਹਰੀ ਭਰੀ ਖੜ੍ਹੀ ਹੈ।